ਅੰਮ੍ਰਿਤਸਰ ਵਿਖੇ ਅੱਜ बसपा ਅੰਬੇਡਕਰ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਫਰੋਸ ਮਾਰਚ ਕੱਢਿਆ ਗਿਆ ਇਸ ਮੌਕੇ ਉੱਤੇ ਮੀਡੀਆ ਦੇ ਨਾਲ ਗੱਲਬਾਤ ਕਰਨ ਦੌਰਾਨ बसपा ਅੰਬੇਡਕਰ ਪਾਰਟੀ ਦੇ ਯਾਕੂ ਕਵਲਜੀਤ ਸਿੰਘ ਸੋਹਤਾ ਦਾ ਕਹਿਣਾ ਹੈ ਕਿ ਅੱਜ ਦਾ ਮਾਰਚ ਸਾਡੇ 12% ਕੋਟੇ ਨੂੰ ਲਾਗੂ ਕਰਵਾਉਣ ਲਈ ਕੱਢਿਆ ਜਾ ਰਿਹਾ ਹੈ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕੁੰਭ ਕਰਨ ਦੀ ਨੀਤੁੱਤੀ ਹੋਈ ਹੈ ਉਹ ਸਾਡੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ ਉਨੇ ਵੀ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵਕ ਵਕ ਵਿਧਾਨ ਸਭਾ ਚੋਂ ਸੀ ਮੰਗ ਪੱਤਰ ਰਾਹੀਂ ਜਗੋਂ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ ਅੱਜ ਤਕਰੀਬਨ 30 ਵਿਧਾਨ ਸਭਾ ਦੇ ਵਿੱਚ ਅਸੀਂ ਮੰਗ ਪੱਤਰ ਦੇ ਚੁੱਕੀਆਂ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਜੇ ਕੁਮਕਰਨ ਦੀ ਨੀਂਦ ਸੁੱਤੇ ਪਏ ਨੇ ਮੇਰਾ ਨਾਮ ਕਵਲਜੀਤ ਸਿੰਘ ਸੋhota ਪੰਜਾਬ ਪ੍ਰਧਾਨ बसपा ਅੰਬੇਡਕਰ ਪਾਰਟੀ ਅੱਜ ਦਾ ਮਾਰਚ 12.5% ਕੋਟੇ ਨੂੰ ਲਾਗੂ ਕਰਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵਕ ਵਕ ਵਿਧਾਨ ਸਭਾ ਚ ਅਸੀਂ ਮੰਗ ਪੱਤਰਾਂ ਰਾਹੀਂ ਜਗਾਉਣ ਦੀ ਕੋਸ਼ਿਸ਼ ਚ ਲੱਗੇ ਆਂ ਅੱਜ ਤਕਰੀਬਨ 30 ਵਿਧਾਨ ਸਭਾ ਦੇ ਵਿੱਚ ਅਸੀਂ ਮੰਗ ਪੱਤਰ ਦੇ ਚੁੱਕੇ ਆਂ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਜੇ ਕੰਬ ਕਰਨ ਦੀ ਨੀਂਦ ਤੇ ਸੁੱਤੇ ਪਏ ਆ ਉਹਨਾਂ ਨੂੰ ਗਰੀਬ ਲੋਕਾਂ ਦੇ ਕੋਈ ਵੀ ਸਮੱਸਿਆ ਦੇ ਹੱਲ ਕਰਨ ਬਾਰੇ ਕੋਈ ਜਾਣਕਾਰੀ ਨਹੀਂ ਆ ਨਹੀਂ ਕਰ ਰਹੇ ਸਮਝਦੇ ਤੇ ਇੱਕ ਕੋਰਟ ਦੇ ਆਰਡਰ ਤੋਂ ਬਾਅਦ ਵੀ ਨਹੀਂ ਸੁਣਵਾਈ ਕੀਤੀ ਜਾ ਰਹੀ ਹੈ ਪੰਜਾਬ ਦੀ ਸਰਕਾਰ ਚਾਹੁੰਦੀ ਨਹੀਂ ਆ ਵੀ 65 ਲੱਖ ਲਗਦੀ ਆਬਾਦੀ ਵਾਲੇ ਲੋਕਾਂ ਨੂੰ ਪੜੇ ਲਿਖੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਮਿਲ ਸਕਣ ਸਰਕਾਰੀ ਨੌਕਰੀਆਂ ਮਿਲਣ ਦੇ ਨਾਲ ਪਰਿਵਾਰਾਂ ਚੋਂ ਗਰੀਬੀ ਬੇਰੋਜ਼ਗਾਰੀ ਅਨਪੜਤਾ ਖਤਮ ਹੁੰਦੀ ਆ ਇਹ ਸਰਕਾਰਾਂ ਚਾਹੁੰਦੀਆਂ ਨਹੀਂ ਆ ਕਿ ਇਹ ਤਿੰਨੇ ਚੀਜ਼ਾਂ ਦਾ ਹੱਲ ਹੋ ਸਕੇ ਜੇ ਹੱਲ ਹੋ ਗਿਆ ਤੇ ਇਹਨਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਤੇ ਇਹਨਾਂ ਕੋ ਰਾਜ ਖੁੱਸ ਜਾਣਾ ਜਿਹੜਾ ਰੋਜ਼ ਪ੍ਰਦਰਸ਼ਨ ਹੈ ਕਿਦੋਂ ਤੱਕ ਚੱਲੇਗਾ ਇਹ ਰੋਜ਼ ਪ੍ਰਦਰਸ਼ਨ ਹਦੋਂ ਤੱਕ ਚੱਲੇਗਾ ਜਿੰਨਾ ਚਿਰ ਸਾਡੇ 12% ਕੋਟੇ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਬੈਸਟੈਪ ਕੀ ਹੈ ਜੀ ਅਗਲਾ 10 ਤਰੀਕ ਨੂੰ ਫਿਰ ਅਸੀਂ ਪੰਜ ਵਿਧਾਨ ਸਭਾ ਦਾ ਮੰਗ ਪੱਤਰ ਦਵਾਂਗੇ ਕਰਦੇ ਕਰਦੇ 117 ਵਿਧਾਨ ਸਭਾ ਦਾ ਮੰਗ ਪੱਤਰ ਦੇ ਕੇ ਜੇਕਰ ਸਰਕਾਰ ਫਿਰ ਵੀ ਨਾ ਸਾਡੇ ਕੋਟੇ ਨੂੰ ਲਾਗੂ ਕੀਤਾ ਫਿਰ ਅਸੀਂ ਜ਼ਿਲਾ ਵਾਹੀ ਦਵਾਂਗੇ ਜੇ ਜ਼ਿਲ੍ਹੇ ਦੇ ਵੀ ਨਾ ਜਾ ਕੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਰੋ ਕੀਤਾ ਜਾਊਗਾ ਇਸ ਸਮੇਂ ਇੰਨੇ ਦਿਨ ਹੋ ਗਏ ਤੁਮੇ ਦਾ ਨਾ ਮਸਲਾ ਹੁੰਦਾ ਸਰਕਾਰ ਚਾਹੁੰਦੀ ਨਹੀਂ ਹੈ ਜੀ 65 ਲੱਖ ਦੀ ਜਬਾਤੀ ਵਾਲਿਆਂ ਦੀਆਂ ਕੱਲ ਨੂੰ ਅਨਗੋਲਿਆ ਕਰ ਰਹੀ ਆ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹ ਲੋਕ ਕੌਣ ਨੇ ਜਿਨ੍ਹਾਂ ਨੇ ਤੁਹਾਨੂੰ ਘੰਡਾ ਰਿਆ ਤੇ ਚੁੱਕ ਕੇ ਤੁਹਾਡੇ ਲਈ ਪ੍ਰਚਾਰ ਕੀਤਾ ਔਰ ਤੁਹਾਨੂੰ 92 ਸੀਟਾਂ ਦਿੱਤੀਆਂ ਪਰ ਤੁਸੀਂ ਜਿਨ੍ਹਾਂ ਲੋਕਾਂ ਨੇ 92 ਸੀਟਾਂ ਦਿੱਤੀਆਂ ਉਹਨਾਂ ਨੂੰ ਅਨਗੋਲਿਆ ਕਰਨ ਦੀ ਕੋਸ਼ਿਸ਼ ਕਰ ਰਹੇ ਜੋ ਪਰ ਇਹ ਹੁਣ ਜਾਗਰਤ ਹੋ ਚੁੱਕੇ ਆ ਇਹਦਾ ਜਵਾਬ 227 ਦੇ ਵਿੱਚ ਬਸਪਾ ਅੰਬੇਦਕਰ ਪਾਰਟੀ ਦੇ ਮਾਧਿਅਮ ਰਹੀਂ ਦਿੱਤਾ ਜਾਏਗਾ ਜੀ ਸਨਮਾਨ ਪੱਤਰ ਦਿੱਤਾ ਗਿਆ ਦੱਸੋ ਜੀ ਅੱਜ ਬਹੁਜਨ ਸਮਾਜ ਪਾਰਟੀ ਅੰਬੇਦਕਰ ਵੱਲੋਂ ਸਾਨੂੰ ਇੱਕ ਮਾਨ ਪੱਤਰ ਦਿੱਤਾ ਗਿਆ ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਅਡਰੈਸ ਕੀਤਾ ਹੋਇਆ ਇਹ ਵਿਸ਼ੇ ਵਜੋਂ 12% ਦੀ ਰੱਖਵਾ ਕਰਨ ਜੋ ਕਿ ਸੁਪਰੀਮ ਕੋਰਟ ਦੇ ਆਰਡਰ ਮੁਤਾਬਕ ਇਹਨਾਂ ਨੇ ਸਾਨੂੰ ਇੱਕ ਮੈਮੋਰੰਡਮ ਦਿੱਤਾ ਇਹਨੂੰ ਸੀਮਾ ਅਦਿਕ ਸੀਐਮ ਸਾਹਿਬ ਦੇ ਦਫ਼ਤਰ ਵਿਖੇ ਜਿਹੜਾ ਅੱਜ ਭੇਜ ਰਹੇ ਹਾਂ